ਅਸੀਂ ਚਾਵਾ ਰੋਡ ਤੇ ਪੈਲਸ ਸੰਘੂ ਦੇ ਕੋਲ ਅੱਗ ਬੁਝਾ ਰਹੇ ਸੀ ਤਾਂ ਸਾਨੂੰ ਕਾਲ ਆਈ ਵੀ ਆਪਣੇ ਮਾਛੀਵਾੜਾ ਸਾਹਿਬ ਸਰਦਾਰ ਪੈਲਸ ਦੇ ਕੋਲ ਅੱਗ ਲੱਗੀ ਹੈ, ਤੁਰੰਤ ਪਹੁੰਚੋ। ਤੇ ਅਸੀਂ ਉੱਥੇ ਆਪਣੀ ਅੱਗ ਬੁਝਾਉਣ ਤੋਂ ਬਾਅਦ ਜੇ ਤੁਰੰਤ ਜੇ ਕਾਲ ਆਈ ਤਾਂ ਤੁਰੰਤ ਅਸੀਂ ਇੱਧਰ ਨੂੰ ਪਹੁੰਚੇ। ਜੇ ਮਾਛੀਵਾੜਾ ਸਾਹਿਬ ਆ ਕੇ ਦੇਖਿਆ ਤਾਂ ਇੱਥੇ ਗੈਰੇਜ ਦੇ ਵਿੱਚ ਅੱਗ ਲੱਗੀ ਹੋਈ ਸੀ ਜੀ। ਅਸ- ਇਹ ਆਪਣੇ ਗਿੱਲ ਕਾਰ ਬਾਜ਼ਾਰ ਸੀਗਾ ਜੀ।
ਕਿਹੜੇ ਗੈਰੇਜ ਜੀ? ਹਾਂ ਹਾਂ।
ਤੇ ਅਸੀਂ ਇੱਥੇ ਆ ਕੇ ਮੌਕੇ ਦੇਖਿਆ ਤਾਂ ਅੱਗ ਸੀਗੀ ਤੇ ਅਸੀਂ ਆਪਣੇ ਆਉਂਦੀ ਸਾਰੇ ਕਾਰਵਾਈ ਸ਼ੁਰੂ ਕੀਤੀ ਤੇ ਅੱਗ ਦੇ ਕਾਬੂ ਪਾਇਆ ਜੀ।
ਹਾਂ, ਕਿੰਨਾ ਕੁ ਨੁਕਸਾਨ ਲੱਗ ਰਿਹਾ?
ਨੁਕਸਾਨ ਤਾਂ ਹੁਣ ਮਾਲਕ ਦੱਸਣਗੇ ਜੀ, ਉਹ ਕਹਿੰਦੇ ਅਸੀਂ ਦੇਖ ਕੇ ਦੱਸਦੇ ਆ। ਇੱਕ ਕਾਰ ਤਾਂ ਜਲ ਗਈ ਪੂਰੀ ਤਰ੍ਹਾਂ ਜੀ ਤੇ ਦੋ ਦੋ ਤਿੰਨ ਕਾਰਾਂ ਹੋਰ ਸੀਗੀਆਂ ਤੇ ਉਹ ਬਚ ਗਈਆਂ ਜੀ।
ਅਹ ਕੀ ਕਾਰਨ ਲੱਗਦਾ ਤੁਹਾਨੂੰ ਲੱਗਣਾ?
ਕਾਰਨ ਦਾ ਹੁਣ ਮਾਲਕਾਂ ਨੂੰ ਵੀ ਪੁੱਛਿਆ ਸੀ, ਉਹ ਕਹਿੰਦੇ ਸਾਨੂੰ ਕਾਰਨ ਦਾ ਪਤਾ ਨਹੀਂ ਲੱਗਿਆ ਵੀ ਕਿਵੇਂ ਲੱਗੀ ਅੱਗ ਜੀ, ਕਿਵੇਂ ਨਹੀਂ ਲੱਗੀ ਜੀ।
ਗੱਲਬਾਤ ਇਹ ਹੈ ਵੀ ਅੱਗ ਦਾ ਪਤਾ ਹੀ ਨਹੀਂ ਲੱਗਿਆ ਵੀ ਕਿਵੇਂ ਲੱਗੀ ਹੈ, ਕਿਵੇਂ ਨਹੀਂ ਲੱਗੀ।
ਹੂੰ।
ਮਤਲਬ ਜਦ ਅਸੀਂ ਘਰੋਂ ਭੱਜੇ ਆ, ਸਾਨੂੰ ਤਾਂ ਗਵਾਂਢੀਆਂ ਨੇ ਦੱਸਿਆ ਇਹਨਾਂ ਨੇ ਵੀ ਅੱਗ ਲੱਗੀ ਆ।
ਹੂੰ।
ਰੋਟੀ ਖਾਣ ਗਏ ਸੀਗੇ ਵੀਰ ਜੀ, ਤੇ ਜਦ ਆ ਕੇ ਦੇਖਿਆ ਤਾਂ ਅੱਗ ਪੂਰੀ ਚੜੀ ਹੋਈ ਸੀ ਤੇ ਉਧਰੋਂ ਫਾਇਰ ਬ੍ਰਿਗੇਡ ਨੂੰ ਫੋਨ ਕਰਤਾ, ਫਾਇਰ ਬ੍ਰਿਗੇਡ ਆ ਗਈ ਤੇ ਨਾਲ ਕੁਝ ਬੰਦਿਆਂ ਦੀ ਮਦਦ ਨਾਲ ਅੱਗ ਬੁਝ ਗਈ ਜੀ।
ਹੂੰ ਹੂੰ। ਹੂੰ। ਹੂੰ ਹੂੰ ਹੂੰ। ਹੂੰ। ਹਾਂਜੀ, ਨਾਮ ਦੱਸ ਦਿਓ।
ਕੁਲਵੰਤ ਸਿੰਘ ਜੀ, ਗਿੱਲ ਕਾਰ ਬਾਜ਼ਾਰ, ਗਿੱਲ ਡੈਂਟ ਪਿੰਡ ਦੇ।
ਹਾਂਜੀ।
ਤੇ ਗੱਲਬਾਤ ਦਾ ਪਤਾ ਨਹੀਂ ਲੱਗਿਆ ਜੀ ਕੀ ਹੋਇਆ, ਪਤਾ ਨਹੀਂ ਸਪਾਰਕ ਹੋਇਆ, ਪਤਾ ਨਹੀਂ ਕੀ ਗੱਲ।
ਕੀ ਗੱਲਬਾਤ ਹੋਈ ਹੈ ਜੀ? ਹਾਂ, ਕਿੰਨੇ ਕੁ ਵਜੇ ਹੋਇਆ?
ਤੇ ਇਹ ਕੀ ਟਾਈਮ ਹੋਇਆ ਹੁਣ?
ਹਾਂ, ਹੁਣ ਤੋਂ ਅੱਧਾ ਘੰਟਾ ਪਹਿਲਾਂ ਹੀ।
ਹੁਣ ਤੋਂ ਅੱਧਾ ਘੰਟਾ ਪਹਿਲਾਂ ਜੀ।
ਅੱਛਾ ਜੀ।
ਹਾਂ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਦਸ ਲੱਖ ਤੋਂ ਉੱਤੇ ਹੋਣਾ ਸੀ ਮੇਰੇ ਹਿਸਾਬ ਨਾਲ।
ਹੂੰ।
ਗੱਡੀ ਜਾਂ ਦੋ ਤਾਂ ਜਲੇ ਗਈਆਂ, ਇੱਕ ਤਾਂ ਇੱਕ ਤਾਂ ਜਮਾਂ ਹੀ ਜਲ ਗਈ ਨਾ।
ਹੂੰ। ਹੂੰ ਹੂੰ।
ਹਾਂ, ਉਹ ਵੀ ਕਿਸੇ ਦੀ ਕੰਮ ਨੂੰ ਆਈ ਹੋਈ ਸੀਗੀ।
ਹੂੰ।
ਬਾਕੀ ਜਿਹੜਾ ਸਮਾਨ ਆ, ਚਾਬੀਆਂ ਚੂਬੀਆਂ, ਹੋਰ ਲਟਰ ਪਟਰ ਤੇ ਸਮਾਨ ਵੀ, ਸਪੇਅਰ ਪਾਰਟ ਦਾ ਵੀ ਸਮਾਨ ਪਿਆ ਸੀਗਾ, ਉਹ ਵੀ ਜਲ ਗਿਆ ਜੀ ਸਾਰਾ।
ਹੂੰ। ਹੂੰ ਹੂੰ। ਤੁਹਾਨੂੰ ਕਿਵੇਂ ਪਤਾ ਲੱਗਿਆ ਅੱਗ ਲੱਗੀ ਹੈ?
ਸਾਨੂੰ ਤਾਂ ਫਿਰ ਘਰੇ ਇੱਥੋਂ ਬੰਦੇ ਨੇ ਦੱਸਿਆ ਜੀ।
ਹੂੰ।
ਮੈਂ ਜਿੰਦਾ ਲਾ ਕੇ ਚਲਿਆ ਗਿਆ ਸੀਗਾ ਰੋਟੀ ਖਾਣ।
ਹੂੰ। ਹੂੰ।
ਜਦੋਂ ਦੱਸਿਆ, ਜਦੇ ਅਸੀਂ ਭੱਜੇ ਆਏ।
ਹੂੰ।
ਜਦੇ ਭੱਜ ਕੇ ਆ ਕੇ ਜਦ ਦੇਖਿਆ ਤਾਂ ਅੱਗ ਪੂਰੀ ਖਹਿਮਲ ਖਹਿਮਲ ਕਰਦੀ ਸੀਗੀ ਜੀ।
ਹੂੰ।
ਹਾਂ।